ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE ਪਿੰਡ ਖਡਿਆਲ ਭਾਈ, ਅੱਜ ਆਪਾਂ ਵੀਡੀਓ ਲੈ ਕੇ ਆਏ ਆ ਕਾਫੀ ਸਮੇਂ ਬਾਅਦ, ਪਰ ਹੁਣ ਡੇਲੀ ਵੀਡੀਓ ਤੁਹਾਨੂੰ ਮਿਲਦੀ ਰਹੂ, ਨਵੇਂ ਨਵੇਂ ਸਟੱਫ, ਨਵਾਂ ਨਵਾਂ ਕੱਪੜਾ। ਆ ਦੇਖੋ ਜੀ, ਐਕਸਪੋਰਟ ਦੀਆਂ ਕੈਮਰਿਕਾਂ ਨੇ ਭਾਈ ਇਹ, ਐਕਸਪੋਰਟ ਕੁਆਲਿਟੀ ਕੈਮਰਿਕ। ਤੇ ਆਹ ਹੈਗੀਆਂ ਨੇ ਇਹਦੀਆਂ ਸਲਵਾਰਾਂ, ਬਾਟਮ ਦਾ ਕੱਪੜਾ ਪ੍ਰਿੰਟਡ, ਸਲਵਾਰ ਦੇ ਨਾਲ ਪ੍ਰਿੰਟਡ ਕਮੀਜ਼, ਬਹੁਤ ਸੋਹਣਾ ਸੌਫਟ ਫੁੱਲ ਪਿਓਰ ਕੈਮਰਿਕ ਦਾ ਕੱਪੜਾ ਇਹ ਬਈ। ਬਹੁਤ ਸੋਹਣੇ ਸੋਹਣੇ ਇਹਦੇ ਡਿਜ਼ਾਈਨ ਨੇ। ਰੇਟ ਵੀ ਤੁਹਾਨੂੰ ਦੱਸਾਂਗੇ, ਰੇਟ ਬਹੁਤ ਹੀ ਘੱਟ ਲੱਗਣ ਵਾਲਾ ਇਹਨਾਂ ਚੀਜ਼ਾਂ ਦਾ, ਹੋਲਸੇਲ ਵਰਗੇ ਰੇਟਾਂ ਤੇ ਤੁਹਾਨੂੰ ਚੀਜ਼ਾਂ ਦੇਵਾਂਗੇ। ਆਹ ਇਹਦਾ ਦੂਸਰਾ ਡਿਜ਼ਾਈਨ ਆ ਗਿਆ। ਪਿੰਡ ਖਡਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ KHALSA CLOTH HOUSE। ਆਹ ਦੇਖੋ ਜੀ ਪ੍ਰਿੰਟ ਦਿਖਾ ਦਿਓ ਮਾੜਾ ਜਿਹਾ ਨੇੜੇ ਕਰਕੇ। ਤੇ ਆਹ ਆਊ ਇਹਦੀ ਸਲਵਾਰ, ਇਸ ਤਰ੍ਹਾਂ ਦੀਆਂ ਮੈਚਿੰਗ ਆ। ਬਹੁਤ ਸੋਹਣੀਆਂ ਕੈਮਰਿਕਾਂ ਨੇ ਗਰਮੀ ਵਾਸਤੇ ਬਾਈ, ਪੂਰਾ ਠੰਡਾ ਕੱਪੜਾ ਜਿਵੇਂ ਆਪਾਂ ਕਹਿੰਦੇ ਹੁੰਦੇ ਆ, ਬਹੁਤ ਸੋਹਣਾ ਬ੍ਰਾਂਡ ਦਾ ਕੱਪੜਾ ਹੈ, ਬਿਲਕੁਲ ਕੱਪੜਾ ਖਰਾਬ ਨਹੀਂ ਹੁੰਦਾ, ਹੰਢਣਸਾਰ ਕੱਪੜਾ ਇਹ। ਐਕਸਪੋਰਟ ਦੀ ਕੈਮਰਿਕ ਹੈ ਇਹ। 500-500 ਰੁਪਏ ਦਾ ਸੂਟ ਇਹ ਬਾਜ਼ਾਰ ਦੇ ਵਿੱਚ ਸੇਲ ਹੋ ਰਿਹਾ 500 ਰੁਪਏ ਦਾ। ਆਹ ਦੇਖੋ ਜੀ, ਆਹ ਸਲਵਾਰ ਆਊ। ਇਹਦੇ ਡਿਜ਼ਾਈਨ ਬਹੁਤ ਸੋਹਣੇ ਭਾਈ ਮਿਲ ਜਾਣਗੇ ਆਪਣੇ ਕੋਲੇ। ਇੱਕ ਡਿਜ਼ਾਈਨ ਹੋਰ ਦਿਖਾ ਦਿੰਦੇ ਤੁਹਾਨੂੰ। ਅਗਲਾ ਡਿਜ਼ਾਈਨ ਆਊਗਾ ਆਹ ਵਾਲਾ। ਆਹ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਨੇੜੇ ਲਾ ਕੇ ਦਿਖਾ ਦਿਓ ਥੋੜਾ। ਸਲਵਾਰਾਂ ਸੇਮ ਹੀ ਹੋਣਗੀਆਂ ਇਹਨਾਂ ਨਾਲ ਵੀ, ਇਸ ਤਰ੍ਹਾਂ ਦੀਆਂ। ਪਿੰਡ ਖਡਿਆਲ, KHALSA CLOTH HOUSE, ਕਿਲੇ ਵਾਲੇ ਗੁਰੂ ਘਰ ਦੇ ਕੋਲ, HDFC bank ਤੋਂ ਸੜਕ ਜਿਹੜੀ HDFC bank ਵਾਲੀ ਸੜਕ ਦੇ ਉੱਪਰ ਆਪਣੀ ਦੁਕਾਨ ਹੈ ਬਈ। ਡੇਲੀ ਬਹੁਤ ਨਵੀਂ ਵੈਰਾਈਟੀ ਆ ਰਹੀ ਹੈ, ਇੱਕ ਤੋਂ ਇੱਕ ਚੜ੍ਹ ਕੇ, ਕਿਉਂਕਿ ਵੀਡੀਓ ਫੋਟੋ ਨਾਲ ਇੱਕ ਅੱਧੀ ਵੀਡੀਓ ਬਣਾ ਦਿੰਦੇ ਹੁੰਦੇ ਇੱਕ ਅੱਧੀ ਆਈਟਮ ਦੀ, ਬਾਕੀ ਹੋਰ ਬਹੁਤ ਕੁਝ ਨਵਾਂ ਤੁਹਾਨੂੰ ਡੇਲੀ ਮਿਲ ਜੂਗਾ। ਆ ਦੇਖੋ ਜੀ, ਇਸ ਤਰ੍ਹਾਂ ਦੇ ਸਲਵਾਰਾਂ ਪ੍ਰਿੰਟ, ਇਹ ਵੀ ਖੋਲ ਕੇ ਦਿਖਾ ਦਿੰਦੇ ਤੁਹਾਨੂੰ। ਸਲਵਾਰ ਦੀ ਪ੍ਰਿੰਟਿੰਗ ਬਹੁਤ ਸੋਹਣੀ। ਨੰਬਰ 2 ਤੇ ਜਿਹੜੀ ਮੇਨ ਗੱਲ ਹੈ, ਇਹਦਾ ਕੱਪੜਾ ਬਹੁਤ ਸੋਹਣਾ ਬਈ, ਕੱਪੜਾ ਬਹੁਤ ਜ਼ਿਆਦਾ ਸੌਫਟ ਰਹਿਣ ਵਾਲਾ ਹੈ, ਫੁੱਲ ਪਿਓਰ ਕਾਟਨ, ਐਕਸਪੋਰਟ ਦੀ ਕਾਟਨ ਹੈ ਇਹ। ਤੇ ਆਹ ਡਿਜ਼ਾਈਨ ਮਿਲ ਜੂ ਇੱਕ ਇਹਦੇ ਵਿੱਚ। ਰੇਟ ਬਈ 500-500 ਰੁਪਏ ਦੀ ਬਾਜ਼ਾਰ 'ਚ ਵਿਕ ਰਹੀ ਹੈ ਇਹ ਚੀਜ਼, ਪਰ KHALSA CLOTH HOUSE ਤੇ ਤੁਹਾਨੂੰ ਮਿਲੂ ਇਹ ਸਿਰਫ 350 ਰੁਪਏ ਦੇ ਵਿੱਚ। ਜੇ ਕੋਈ ਭੈਣ ਭਰਾ ਲੈਂਦਾ ਦੋ ਸੂਟ ਤਾਂ ਮਿਲਣਗੇ ਇਹ 700 ਰੁਪਏ ਦੇ, 1000 ਰੁਪਏ ਦੇ ਮਿਲਣਗੇ ਤਿੰਨ ਸੂਟ।
ਸਿੰਗਲ ਸੂਟ ਮਿਲੂ 350। ਤਿੰਨ ਸੂਟ ਇਕੱਠੇ ਲੈਣੇ ਕਿਸੇ ਭੈਣ ਭਰਾ ਨੇ ਤਾਂ 1000 ਰੁਪਏ ਦੇ ਤਿੰਨ ਸੂਟ। 1500 ਵਾਲੇ ਸੂਟ ਨੇ ਇਹ ਤਿੰਨ 1000 ਰੁਪਏ ਦੇ ਵਿੱਚ। ਐਕਸਪੋਰਟ ਦੀ ਕੈਮਰਿਕ, ਫੁੱਲ ਗਰੰਟੀ ਵਾਲਾ ਕੱਪੜਾ ਹੈ ਬਈ। ਰੰਗ ਫੇਟ ਦਾ ਵੀ ਕਿਸੇ ਪ੍ਰਕਾਰ ਦੀ ਕੋਈ ਕੰਪਲੇਂਟ ਨਹੀਂ ਹੈਗੀ, ਐਨ ਇੱਕ ਨੰਬਰ। ਦੇਖੋ ਇਸ ਤਰ੍ਹਾਂ ਦੀ ਡਿਜ਼ਾਈਨਿੰਗ। 350 ਰੁਪਏ ਦਾ ਪਊਗਾ ਇੱਕ ਪੀਸ। ਜੇ ਲੈਣਾ ਕਿਸੇ ਨੇ ਤਿੰਨ ਤਾਂ ਪੈਣਗੇ 1000 ਰੁਪਏ ਦੇ ਤਿੰਨ ਸੂਟ। ਪੂਰੀ ਗਰਮੀ ਮੌਜਾਂ ਲੈਣ ਵਾਲਾ ਕੱਪੜਾ। KHALSA CLOTH HOUSE, ਪਿੰਡ ਖਡਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।